ਲੇ ਕੁਕੀ ਸੀ 5 ਤਰੀਕ ਨੂੰ ਉੱਥੇ ਖੜੀ ਐ ਇਹਦਾ ਇੱਕ ਕਿਸਮ ਦਾ ਕਾਰਪੇਟੋ ਕਰਨ ਦੀ ਖਾਤਰ ਲੋਕਾਂ ਨੂੰ ਕਹਿਣ ਦੀ ਖਾਤਰ ਆਪਦਾ ਪੱਖ ਜਿ ਚਾਉਣ ਦੀ ਖਾਤਰ ਇੱਕ ਅਟੈਕ ਹੈ ਸਾਫ ਜਵਾਬ ਹੈ ਅਮੈਂਡਮੈਂਟ ਕਰਵਾ ਲਓ ਕਾਨੂੰਨ ਰੱਦ ਨਹੀਂ ਹੁੰਦੇ ਪੰਜਾਬੀ ਦੇ ਵਿੱਚ ਇਹ ਅਰਥ ਬਣਦਾ ਉਹ ਚਿੱਠੀ ਦਾ ਤੁਸੀਂ ਕੋਈ ਲੋਕਤੰਤਰ ਹੈ ਤਾਂ ਭਾਈ ہماری ਆਵਾਜ਼ ਸੁਣੀਏ ਤਾਂ ਇਹਨਾਂ ਖੇਤੀ ਕਾਨੂੰਨوں ਕੋ واپس ਲੀਜੀਏ ਜਹਾਂ ਪਰ ਗਾ ਬਾਤਚਿਤ اٹਕੀ ਹੋਈ ਹੈ ਕੇਂਦਰ ਦੇ ਇਸ ਖੱਤ ਦਾ ਮਕਸਦ ਅੰਦੋਲਨ ਨੂੰ ਟਾਲੋਣਾ ਕਿਸਾਨਾਂ ਦੇ ਨਾਮ ਆਈ ਇਸ ਚਿੱਠੀ ਦਾ ਇਹ ਤੱਥ ਕੱਢਿਆ ਗਿਆ ਹੈ ਭਾਰਤੀ ਕਿਸਾਨ ਯੂਨੀਅਨ ਇਕਤਾ ਉਗਰਾਹਾ ਅਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਨਾਲ ਹੀ ਸਵਾਲ ਚੁੱਕੇ ਗਏ ਨੇ ਸਰਕਾਰ ਦੀ ਮੁਲਾਕਾਤ ਵਾਲੀ ਮੰਚਾ ਤੇ ਪਹਿਲੀ ਵਾਰ ਕਿਸੇ ਸਰਕਾਰ ਨੇ ਇਹ ਕਿਹਾ ਹੈ ਕਿ ਤੁਸੀਂ ਡੇਟ ਵੀ ਛੋਡੀ ਥਾਂ ਵੀ ਛੋਡੀ ਇਹ ਬਿਲਕੁਲ ਗੱਲ ਕੀ ਹੈ ਇਹ ਸੱਦਾ ਨਹੀਂ ਹੈ ਇਹ ਤਾਂ ਇੱਕ ਕਿਸਮ ਦਾ ਤਾਰਪੀਡੋ ਕਰਨ ਦੀ ਖਾਤਰ ਲੋਕਾਂ ਨੂੰ ਕਹਿਣ ਦੀ ਖਾਤਰ ਆਪਦਾ ਪੱਖ ਜਚਾਉਣ ਦੀ ਖਾਤਰ ਇੱਕ ਅਟੈਕ ਹੈ ਅਸਲ ਚ ਸਰਕਾਰ ਅਮੈਂਡਮੈਂਟ ਕਰਨ ਦੇ ਵਾਸਤੇ ਜੇ ਕੋਈ ਚਰਚਾ ਕਰਨੀ ਹੈ ਫਿਰ ਤਰੀਕ ਵੀ ਦੇ ਦਿਓ ਥਾਂ ਵੀ ਦੱਸ ਦਿਓ ਜਿਹਨੇ ਜਿੱਥੇ ਗੱਲ ਟੁੱਟੀ ਸੀ ਪੰਜ ਤਰੀਕ ਨੂੰ ਉੱਥੇ ਖੜੀ ਹੈ ਇਹਦਾ ਮਤਲਬ ਇਹ ਕਿ ਸਰਕਾਰ ਦਾ ਸਾਫ਼ ਜਵਾਬ ਹੈ ਅਮੈਂਡਮੈਂਟ ਕਰਵਾ ਲਓ ਕਾਨੂੰਨ ਰੱਦ ਨਹੀਂ ਹੁੰਦੇ ਪੰਜਾਬੀ ਦੇ ਵਿੱਚ ਇਹ ਅਰਥ ਬਣਦਾ ਉਹ ਚਿੱਠੀ ਦਾ ਫਿਰ ਹੁਣ ਜਥੇਬੰਦੀਆਂ ਨੇ ਸੋਚਣਾ ਹੈ ਕਿ ਜਥੇਬੰਦੀਆਂ ਦਾ ਕੀ ਜਵਾਬ ਦੇਣੀ ਹੈ ਸਾਡੀ ਜਥੇਬੰਦੀਆਂ ਦੋ ਜਥੇਬੰਦੀਆਂ ਇਹ ਗੱਲ ਨੂੰ ਐ ਸਮਝਦੀਆਂ ਨੇ 20 ਸੱਦਾ ਪੱਤਰ ਨਹੀਂ ਹੈ ਇਹ ਇੱਕ ਚਿੱਠੀ ਹੈ ਜਿਹਦੇ ਵਿੱਚ ਇਹ ਦੱਸਿਆ ਹੋਇਆ ਵੀ ਅਸੀਂ ਆ ਆ ਸੋਧਾਂ ਕਰਤੀਆਂ ਹੋਰ ਕਰਵਾਉਣੀਆਂ ਨੇ ਕਰਾ ਲਓ ਰੱਦ ਦੀ ਝਾਕ ਛੱਡ ਦਿਓ ਪੱਤਰ ਪੇਜ ਆਪਣੀ ਸਾਖ ਬਚਾਉਣ ਅਤੇ ਕਿਸਾਨਾਂ ਦਾਖਸ ਖਰਾਬ ਕਰਨ ਦੀ ਕੋਸ਼ਿਸ਼ ਦੀ ਸਾਜ਼ਿਸ਼ ਦੇ ਇਲਜ਼ਾਮ ਲੱਗੇ ਨੇ ਨਾਲ ਹੀ ਗਿਣਵਾਏ ਗਏ ਨੇ ਉਹ ਬਿੰਦੂ ਜਿਨ੍ਹਾਂ ਦਾ ਜ਼ਿਕਰ ਚਿੱਠੀ 'ਚ ਨਹੀਂ ਹੈ ਤਾਂ ਇਹ ਅੱਗੇ بڑھਣਾ ਨਹੀਂ ਹਮਾਰਾ ਤਾਂ ਅੰਦੋਲਨ ਫੇਲ ਹੋਗਾ ਇਸੇ ਜਿਸ ਬਾਤ ਕੋ ਲੈ ਕੇ ਹਮ ਚਲੇ ਹੋਏ ਤਾਂ ਕੇਂਦਰ ਇੱਕ ਤਰ੍ਹਾਂ ਸੇ ਛਲ ਵਾਲੀ ਨੀਤੀ ਕੀ ਸੋਚ ਸਮਝ ਕੇ प्रचार प्रोपोगंडा हमारे खिलाफ कर रहा है वैसे चिट्ठी में कुछ भी ऐसा नहीं है जिसके ऊपर कोई डिस्कशन हो एक बात उसमें आई थी खुलकर फिर सरकार ने कहा भी आपने जो कर लिखकर दिया है वो बहुत कम है आप और लिखकर दीजिए हम कह रहे भी क्या ये हमारी बात समझ नहीं आ रही सरकार को भी हम तो आपसे मांग कर रहे हैं भी कृषि के तीन कानून वापस लेने चाहिए तो ये बोलने भर से सरता नहीं अगर कहें तो ये लिख के भी दे देते हैं कृषि के कानून वापस तो इसमें लिख के देने वाली कौन सी बात है इसी तरह से बिजली शोध बिल बीस बीस है या पोल्यूशन वाला एक्ट है या सभी फसलों की खरीद की गारंटी के लिए सरकार कानूनी प्रावधान लेके आए ये बातें तो गई हुई है अब भाई अगर ऐसा भी करेंगे तो यूनियन को क्या पैड पे भी लिख के देगी तो ये बात केंद्र को वैसे भी समझ आ रही है तो कुछ ऐसा लिख के देने की जरूरत नहीं बची हुई भी जो लिख कर दे उस चिट्ठी में इसका जिक्र किया गया और दूसरा उस चिट्ठी में ये भी जिक्र नहीं है कुछ भी आप किनसे मीटिंग करवाएंगे अगर गृह मंत्री जी से मीटिंग फेल हो चुकी है वो कह चुके हैं मीटिंगे भी मेरी तो इज्जत का सवाल है मैं कृषि कानून वापस नहीं लूंगा ਤੋ ਭਾਈ ਫਿਰ ਇਸੇ ਨੀਚੇ ਕੋਈ ਮੀਟਿੰਗ ਕਰਨ ਕੇ ਆਪ ਬਾਤ ਕਰਤੇ ਤੋ ਕਾ ਉੱਚਾ ਉਸਕੀ ਕਿਆ ਪ੍ਰਚਾਰਕਤਾ ਰਹਿ ਜਾਂਦੀ ਹੈ ਸਰਕਾਰ ਦੇ ਮੰਤਰੀ ਖੁਦ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕਈ ਦਫਾ ਦੁਹਰਾ ਚੁੱਕੇ ਨੇ ਕਿ ਖੇਤੀ ਕਾਨੂੰਨ ਕਿਸਾਨਾਂ ਦੀ ਆਜ਼ਾਦੀ ਤੇ ਖੁਸ਼ਹਾਲੀ ਲਈ ਲਿਆਂਦਾ ਕ੍ਰਾਂਤੀਕਾਰੀ ਫੈਸਲਾ ਹੈ ਕਿਸਾਨਾਂ ਦੀਆਂ ਮੰਗਾਂ ਬਾਦ ਸਰਕਾਰ ਸੌਦਾ ਕਰਨ ਲਈ ਵੀ ਰਾਜੀ ਹੋ ਚੁੱਕੀ ਹੈ ਮਤਾ ਵੀ ਭੇਜਿਆ ਗਿਆ ਸੀ ਪਰ ਕਿਸਾਨਾਂ ਦੀ ਕੋ ਮੰਗ ਹੈ ਕਿ ਪੂਰੇ ਦੇ ਪੂਰੇ ਖੇਤੀ ਕਾਨੂੰਨ ਰੱਦ ਹੋਣ